ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਯਾਰ, ਉਸ ਦਿਨ ਮੈਨੂੰ ਬਹੁਤ ਮਜ਼ਾ ਆਇਆ ਸੀ, ਮੇਰੀ ਮਾਂ ਨੇ ਕਿਹਾ, ਪਰ ਹੁਣ ਤੇਰੇ ਇਕੱਲੇ ਤੋਂ ਗੱਲ ਨਹੀਂ ਬਣਦੀ ਹੈ। ਹੁਣ ਮੈਨੂੰ ਇੱਕ ਮਜ਼ਬੂਤ ਵਿਅਕਤੀ ਚਾਹੀਦਾ ਹੈ। ਤਾਂ ਉਸ ਆਦਮੀ ਨੇ ਕਿਹਾ, ਮੇਰਾ ਇੱਕ ਦੋਸਤ ਹੈ, ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਉਸ ਨੂੰ ਫੋਨ ਕਰਾਂ। ਮਾਂ ਨੇ ਕਿਹਾ, ਠੀਕ ਹੈ, ਕੱਲ੍ਹ ਨੂੰ ਬੁਲਾ ਲਵੀਂ। ਮੇਰਾ ਬੇਟਾ ਕੱਲ੍ਹ ਘਰ ਨਹੀਂ ਹੋਵੇਗਾ। ਮੇਰਾ ਨਾਮ ਪਵਨ ਹੈ ਤੇ ਮੈਂ ਆਪਣੀ ਮਾਂ ਦਾ ਇਕਲੌਤਾ ਪੁੱਤਰ ਹਾਂ। ਮੇਰਾ ਕੋਈ ਭੈਣ ਭਰਾ ਨਹੀਂ ਹੈ ਤੇ ਇਸ ਸਮੇਂ ਮੇਰੀ ਉਮਰ ਵੀਹ ਸਾਲ ਹੈ। ਮੈਂ ਬਨਾਰਸ ਦਾ ਰਹਿਣ ਵਾਲਾ ਹਾਂ ਤੇ ਕਾਲਜ ਵਿੱਚ ਪੜ੍ਹਾਈ ਕਰ ਰਿਹਾ ਹਾਂ। ਸਾਡੇ ਘਰ ਵਿੱਚ ਮੈਂ ਤੇ ਮੇਰੀ ਮਾਂ ਹੀ ਰਹਿੰਦੇ ਹਾਂ। ਮੇਰੀ ਮਾਂ ਇੱਕ ਅਧਿਆਪਕ ਹੈ। ਮੇਰੇ ਪਿਤਾ ਦੀ ਕੁਝ ਸਾਲ ਪਹਿਲਾਂ ਇੱਕ ਕਾਰ ਐਕਸੀਡੈਂਟ ਵਿੱਚ ਮੌਤ ਹੋ ਗਈ ਸੀ। ਉਦੋਂ ਤੋਂ ਮੇਰੀ ਮਾਂ ਚੁੱਪਚਾਪ ਰਹਿਣ ਲੱਗੀ ਸੀ। ਹੁਣ ਮੈਂ ਤੁਹਾਨੂੰ ਆਪਣੀ ਮਾਂ ਬਾਰੇ ਦੱਸਦਾ ਹਾਂ। ਮੇਰੀ ਮਾਂ ਦਿੱਖ ਵਿੱਚ ਬਹੁਤ ਸੁੰਦਰ ਹੈ। ਉਸ ਦਾ ਰੰਗ ਬਹੁਤ ਹੀ ਗੋਰਾ ਹੈ। ਲੱਗਦਾ ਨਹੀਂ ਕਿ ਉਹ ਵੀਹ ਸਾਲ ਦੇ ਬੇਟੇ ਦੀ ਮਾਂ ਹੋਵੇਗੀ। ਇਹ ਘਟਨਾ ਕੁਝ ਮਹੀਨੇ ਪਹਿਲਾਂ ਵਾਪਰੀ ਸੀ, ਜਦੋਂ ਮੇਰੀ ਮਾਂ ਹਮੇਸ਼ਾ ਸਕੂਲ ਤੋਂ ਸਮੇਂ ਸਿਰ ਆਉਂਦੀ ਸੀ, ਪਰ ਕਈ ਦਿਨਾਂ ਤੋਂ ਉਹ ਲੇਟ ਆਉਣ ਲੱਗੀ ਸੀ। ਇੱਕ ਹੋਰ ਗੱਲ ਜੋ ਮੈਂ ਮੇਰੀ ਮਾਂ ਦੇ ਵਿਵਹਾਰ ਤੋਂ ਨੋਟ ਕੀਤੀ ਸੀ ਕਿ ਉਹ ਬਹੁਤ ਖੁਸ਼ ਰਹਿਣ ਲੱਗ ਪਈ ਸੀ। ਇੱਕ ਵਾਰ ਰਾਤ ਦੇ ਗਿਆਰਾਂ ਵਜੇ ਮਾਂ ਆਈ। ਮੈਂ ਪੁੱਛਿਆ, ਮਾਂ, ਅੱਜ ਤੁਸੀਂ ਬਹੁਤ ਲੇਟ ਹੋ ਗਏ। ਉਹਨਾਂ ਨੇ ਕਿਹਾ, ਬੇਟਾ, ਅੱਜ ਕੋਈ ਜ਼ਰੂਰੀ ਕੰਮ ਸੀ। ਪਰ ਉਹਨਾਂ ਦੀ ਚਾਲ ਢਾਲ ਦੇਖ ਕੇ ਪਤਾ ਨਹੀਂ ਕਿਉਂ ਹੁਣ ਮੈਨੂੰ ਮਾਂ 'ਤੇ ਸ਼ੱਕ ਹੋਣ ਲੱਗਾ ਸੀ। ਉਸ ਦਿਨ ਤੋਂ ਮੈਂ ਮਾਂ ਦੀ ਹਰ ਹਰਕਤ 'ਤੇ ਨਜ਼ਰ ਰੱਖਣ ਲੱਗ ਪਿਆ ਸੀ। ਇੱਕ ਦਿਨ ਮੈਂ ਮੋਟਰਸਾਈਕਲ 'ਤੇ ਮਾਂ ਦੇ ਸਕੂਲ ਚਲਾ ਗਿਆ ਤੇ ਬਾਹਰ ਲੁੱਕ ਕੇ ਮੈਂ ਮਾਂ ਦੀ ਜਾਸੂਸੀ ਕਰਨ ਲੱਗਾ ਤਾਂ ਮੈਂ ਇੱਕ ਕਾਰ ਦੇਖੀ ਜੋ ਕੁਝ ਪਲ ਪਹਿਲਾਂ ਹੀ ਰੁਕੀ ਸੀ। ਮੇਰੀ ਮਾਂ ਉਸ ਵਿੱਚ ਬੈਠ ਕੇ ਚਲੀ ਗਈ। ਫਿਰ ਮੈਂ ਆਪਣੀ ਮਾਂ ਦੇ ਪਿੱਛਾ ਕੀਤਾ। ਕੁਝ ਦੂਰ ਜਾ ਕੇ ਕਾਰ ਇੱਕ ਇਮਾਰਤ ਦੇ ਕੋਲ ਜਾ ਕੇ ਰੁਕ ਗਈ। ਉਸ ਵਿੱਚੋਂ ਇੱਕ ਆਦਮੀ ਹੇਠਾਂ ਉਤਰਿਆ ਤੇ ਮੇਰੀ ਮਾਂ ਵੀ ਹੇਠਾਂ ਉਤਰ ਗਈ। ਉਹ ਦੋਵੇਂ ਇਕੱਠੇ ਕਿਤੇ ਜਾਣ ਲੱਗੇ। ਮੈਂ ਲੁਕ ਛੁਪ ਕੇ ਉਹਨਾਂ ਦਾ ਪਿੱਛਾ ਕਰਦਾ ਰਿਹਾ। ਉਹ ਇੱਕ ਫਲੈਟ ਵਿੱਚ ਪਹੁੰਚ ਗਏ। ਮੈਂ ਹੁਣ ਉਹਨਾਂ ਦੇ ਬਹੁਤ ਨੇੜੇ ਸੀ ਤੇ ਅੰਦਰੋਂ ਆਉਂਦੀ ਗੱਲਾਂ ਦੀ ਆਵਾਜ਼ ਵੀ ਸੁਣ ਸਕਦਾ ਸੀ। ਉਹ ਵਿਅਕਤੀ ਕਹਿ ਰਿਹਾ ਸੀ, ਯਾਰ, ਉਸ ਦਿਨ ਤਾਂ ਮੈਂ ਬਹੁਤ ਖੁਸ਼ੀ ਮਹਿਸੂਸ ਕੀਤੀ ਸੀ, ਮੇਰੀ ਮਾਂ ਨੇ ਕਿਹਾ, ਪਰ ਹੁਣ ਤੁਹਾਡੇ ਇਕੱਲੇ ਤੋਂ ਉਹ ਗੱਲ ਨਹੀਂ ਬਣਦੀ ਹੈ। ਹੁਣ ਮੈਨੂੰ ਇੱਕ ਮਜ਼ਬੂਤ ਵਿਅਕਤੀ ਚਾਹੀਦਾ ਹੈ। ਤਾਂ ਉਸ ਆਦਮੀ ਨੇ ਕਿਹਾ, ਮੇਰਾ ਇੱਕ ਦੋਸਤ ਹੈ, ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਉਸ ਨੂੰ ਬੁਲਾਵਾਂ। ਮਾਂ ਨੇ ਕਿਹਾ, ਠੀਕ ਹੈ, ਕੱਲ੍ਹ ਨੂੰ ਬੁਲਾ ਲੈਣਾ। ਕੱਲ੍ਹ ਮੇਰਾ ਬੇਟਾ ਘਰ ਨਹੀਂ ਹੋਵੇਗਾ, ਉਸ ਦਾ ਇਮਤਿਹਾਨ ਹੈ। ਸਿਰਫ ਮੈਂ, ਤੁਸੀਂ ਤੇ ਤੁਹਾਡਾ ਦੋਸਤ ਹੀ ਉੱਥੇ ਹੋਵਾਂਗੇ, ਆ ਜਾਵੀਂ। ਉਸ ਤੋਂ ਬਾਅਦ ਉਸ ਆਦਮੀ ਨੇ ਉਹ ਸਭ ਕੀਤਾ ਤੇ ਮਾਂ ਉਸ ਨੂੰ ਸਮਰਥਨ ਦਿੰਦੀ ਰਹੀ ਸੀ। ਕੁਝ ਦੇਰ ਬਾਅਦ ਮਾਂ ਨੇ ਕਿਹਾ, ਚਲੋ ਹੁਣ ਬਹੁਤ ਗੱਲਾਂ ਹੋ ਗਈਆਂ, ਮੈਨੂੰ ਦੇਰ ਹੋ ਰਹੀ ਹੈ, ਕੱਲ੍ਹ ਸਮੇਂ ਸਿਰ ਆ ਜਾਓ। ਇਸ ਤੋਂ ਬਾਅਦ ਉਹ ਦੋਵੇਂ ਬਾਹਰ ਆਉਣ ਲੱਗੇ ਤਾਂ ਮੈਂ ਸਾਈਡ 'ਤੇ ਛੁਪ ਗਿਆ। ਉਹਨਾਂ ਨੇ ਫਲੈਟ ਨੂੰ ਬੰਦ ਕਰ ਦਿੱਤਾ ਤੇ ਫਿਰ ਉਹ ਦੋਵੇਂ ਉੱਥੋਂ ਚਲੇ ਗਏ। ਮੈਂ ਵੀ ਜਲਦੀ ਨਾਲ ਉੱਥੋਂ ਨਿਕਲ ਕੇ ਘਰ ਆ ਗਿਆ। ਮੈਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਜਿਸ ਔਰਤ ਨਾਲ ਮੈਂ ਰਹਿੰਦਾ ਹਾਂ ਉਹ ਅਜਿਹੀ ਹੈ। ਹੁਣ ਮੈਂ ਵੀ ਆਪਣੀ ਮਾਂ ਬਾਰੇ ਸੋਚ ਕੇ ਹੈਰਾਨ ਹੋ ਰਿਹਾ ਸੀ।
ਫਿਰ ਅਗਲੇ ਦਿਨ ਮੈਂ ਫੈਸਲਾ ਕੀਤਾ ਕਿ ਮੈਂ ਅੱਜ ਇਮਤਿਹਾਨ ਦੇਣ ਲਈ ਨਹੀਂ ਜਾਵਾਂਗਾ। ਮੈਂ ਆਪਣੀ ਮਾਂ ਦੇ ਸਾਹਮਣੇ ਇਹ ਕਹਿ ਕੇ ਬਾਹਰ ਨਿਕਲ ਗਿਆ ਕਿ ਮੈਂ ਕਾਲਜ ਜਾ ਰਿਹਾ ਹਾਂ। ਕੁਝ ਦੂਰ ਜਾ ਕੇ ਮੈਂ ਆਪਣੇ ਦੋਸਤਾਂ ਨਾਲ ਗੱਲਾਂ ਕਰਨ ਲੱਗਾ। ਵੈਸੇ ਵੀ ਮੈਂ ਅੱਜ ਕੋਈ ਇਮਤਿਹਾਨ ਨਹੀਂ ਦੇਣਾ ਸੀ, ਕਿਉਂਕਿ ਜੇ ਕਿਸੇ ਨੂੰ ਇਹ ਪਤਾ ਲੱਗ ਜਾਵੇ ਕਿ ਅੱਜ ਉਸਦੀ ਮਾਂ ਨਾਲ ਕੀ ਹੋਣ ਵਾਲਾ ਹੈ, ਤਾਂ ਫਿਰ ਉਹ ਮੁੰਡਾ ਕਿਹੜਾ ਇਮਤਿਹਾਨ ਦੇਵੇਗਾ। ਇੱਕ ਘੰਟਾ ਸਮਾਂ ਬਿਤਾਉਣ ਤੋਂ ਬਾਅਦ ਮੈਂ ਘਰ ਵੱਲ ਚਲਾ ਗਿਆ ਤਾਂ ਦੇਖਿਆ ਕਿ ਉਹੀ ਕਾਰ ਮੇਰੇ ਘਰ ਦੇ ਬਾਹਰ ਖੜ੍ਹੀ ਸੀ। ਮੈਂ ਸਮਝ ਗਿਆ ਕਿ ਉਹੀ ਵਿਅਕਤੀ ਹੋਵੇਗਾ। ਮੈਂ ਸੋਚਿਆ ਕਿ ਘਰ ਦੇ ਅੰਦਰ ਕਿਵੇਂ ਜਾਵਾਂਗਾ। ਫਿਰ ਅਚਾਨਕ ਮੇਰੇ ਮਨ ਵਿੱਚ ਖਿਆਲ ਆਇਆ ਕਿ ਕਿਉਂ ਨਾ ਘਰ ਦੇ ਪਿਛਲੇ ਪਾਸੇ ਤੋਂ ਛੱਤ 'ਤੇ ਚਲਾ ਜਾਵਾਂ। ਫਿਰ ਮੈਂ ਪਿਛਲੇ ਪਾਸੇ ਚਲਾ ਗਿਆ। ਮੈਂ ਚੋਰਾਂ ਵਾਂਗ ਆਪਣੇ ਘਰ ਦੀ ਛੱਤ 'ਤੇ ਚੜ੍ਹ ਰਿਹਾ ਸੀ। ਉੱਪਰ ਛੱਤ ਦਾ ਗੇਟ ਖੁੱਲ੍ਹਾ ਸੀ। ਮੈਂ ਚੁੱਪਚਾਪ ਉੱਥੋਂ ਦੀ ਜਾ ਕੇ ਆਪਣੇ ਕਮਰੇ ਵਿੱਚ ਬੈਠ ਗਿਆ ਸੀ। ਫਿਰ ਦੇਖਣ ਲੱਗਾ ਕਿ ਕੀ ਹੋ ਰਿਹਾ ਸੀ, ਪਰ ਕਿਸੇ ਦੀ ਕੋਈ ਆਵਾਜ਼ ਨਹੀਂ ਆ ਰਹੀ ਸੀ। ਅਚਾਨਕ ਮੇਰੀ ਮਾਂ ਦੀ ਆਵਾਜ਼ ਆਈ, "ਰਮੇਸ਼ ਜੀ, ਇੱਥੇ ਆਵੋ।" ਮੈਂ ਦੇਖਿਆ ਕਿ ਮੇਰੀ ਮਾਂ ਸਜ ਸੰਵਰ ਕੇ ਕੱਪੜੇ ਪਾ ਬਹੁਤ ਸੋਹਣੀ ਲੱਗ ਰਹੀ ਸੀ। ਉਸਨੇ ਬਹੁਤ ਮੇਕਅਪ ਕੀਤਾ ਹੋਇਆ ਸੀ। ਉਸ ਵਿਅਕਤੀ ਨੇ ਕਿਹਾ, "ਯਾਰ, ਜਲਦੀ ਕਰੋ, ਮੇਰਾ ਦੋਸਤ ਆ ਰਿਹਾ ਹੋਵੇਗਾ।" ਮੈਂ ਸੋਚਿਆ, ਇਸ ਦਾ ਮਤਲਬ ਇਹ ਹੈ ਕਿ ਦੂਜਾ ਆਦਮੀ ਅਜੇ ਨਹੀਂ ਆਇਆ ਹੈ। ਫਿਰ ਮਾਂ ਤੇ ਉਹ ਵਿਅਕਤੀ, ਜਿਸ ਨੂੰ ਮਾਂ ਰਮੇਸ਼ ਕਹਿ ਰਹੀ ਸੀ, ਉਹ ਦੋਵੇਂ ਹਾਲ ਵਿੱਚ ਆ ਗਏ ਤੇ ਗੱਲਾਂ ਕਰਨ ਲੱਗੇ। ਮਾਂ ਕਹਿਣ ਲੱਗੀ, "ਰੁਕੋ, ਆਪਣੇ ਦੋਸਤ ਨੂੰ ਆਉਣ ਦਿਓ।" ਰਮੇਸ਼ ਨੇ ਕਿਹਾ, "ਉਹ ਵੀ ਆ ਜਾਵੇਗਾ ਯਾਰ।" ਉਦੋਂ ਹੀ ਦਰਵਾਜ਼ੇ ਦੀ ਘੰਟੀ ਵੱਜੀ। ਮੈਂ ਦੇਖਿਆ ਕਿ ਬਾਹਰ ਇੱਕ ਆਦਮੀ ਖੜ੍ਹਾ ਸੀ। ਰਮੇਸ਼ ਨੇ ਉਸ ਨੂੰ ਅੰਦਰ ਬੁਲਾਇਆ। ਫਿਰ ਉਹ ਦੋਵੇਂ ਆ ਕੇ ਹਾਲ ਵਿੱਚ ਬੈਠ ਗਏ। ਮੇਰੀ ਮਾਂ ਦੋਵਾਂ ਲਈ ਕੁਝ ਲੈਣ ਲਈ ਰਸੋਈ ਵਿੱਚ ਚਲੀ ਗਈ ਤਾਂ ਨਵਾਂ ਆਇਆ ਆਦਮੀ ਬੋਲਿਆ, "ਯਾਰ, ਇਹ ਤਾਂ ਬਹੁਤ ਸੁੰਦਰ ਹੈ।" ਉਦੋਂ ਤੱਕ ਮਾਂ ਨੇ ਆ ਕੇ ਦੋਹਾਂ ਨੂੰ ਕੋਲਡ ਡਰਿੰਕ ਦੇ ਦਿੱਤੀ। ਫਿਰ ਮੈਂ ਦੇਖਿਆ ਕਿ ਉਹ ਆਦਮੀ ਮਾਂ ਵੱਲ ਦੇਖਣ ਲੱਗ ਪਿਆ। ਇਸ ਤੋਂ ਬਾਅਦ ਮਾਂ ਬਹੁਤ ਅਜੀਬ ਭਾਸ਼ਾ ਵਿੱਚ ਗੱਲ ਕਰ ਰਹੀ ਸੀ। ਮੈਂ ਉਸ ਨੂੰ ਅੱਜ ਤੋਂ ਪਹਿਲਾਂ ਇਸ ਤਰ੍ਹਾਂ ਗੱਲ ਕਰਦੇ ਨਹੀਂ ਦੇਖਿਆ ਸੀ। ਫਿਰ ਤਿੰਨੇ ਜਣੇ ਖਾਣ ਪੀਣ ਲੱਗ ਪਏ ਤੇ ਬਾਅਦ ਵਿੱਚ ਤਿੰਨੋਂ ਕਮਰੇ ਵਿੱਚ ਚਲੇ ਗਏ ਸੀ। ਮੈਂ ਇਹ ਸਭ ਕੁਝ ਨਹੀਂ ਦੇਖ ਸਕਦਾ ਸੀ ਜੋ ਅੱਜ ਮੇਰੀਆਂ ਅੱਖਾਂ ਨੇ ਦੇਖਿਆ। ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਸੀ। ਮੈਂ ਨਹੀਂ ਜਾਣਦਾ ਸੀ ਕਿ ਮੇਰੀ ਮਾਂ ਇੱਕ ਅਜਿਹੀ ਸ਼ਖਸ ਵੀ ਹੋਵੇਗੀ। ਫਿਰ ਕੁਝ ਦੇਰ ਬਾਅਦ ਉਹ ਤਿੰਨੋਂ ਬਾਹਰ ਆ ਗਏ। ਫਿਰ ਉਹ ਆ ਕੇ ਹਾਲ ਵਿੱਚ ਬੈਠ ਗਏ। ਕੁਝ ਦੇਰ ਤੱਕ ਉਹ ਆਪਸ ਵਿੱਚ ਗੱਲਾਂ ਕਰਦੇ ਰਹੇ ਤੇ ਫਿਰ ਉਹ ਦੋਵੇਂ ਚਲੇ ਗਏ। ਉਹਨਾਂ ਦੇ ਚਲੇ ਜਾਣ ਤੋਂ ਬਾਅਦ ਮਾਂ ਵੀ ਆਪਣੇ ਕਮਰੇ ਵਿੱਚ ਆ ਕੇ ਸੌਂ ਗਈ ਸੀ। ਫਿਰ ਮੈਂ ਵੀ ਛੱਤ ਤੋਂ ਵਾਪਸ ਬਾਹਰ ਆ ਗਿਆ ਸੀ। ਕਾਫੀ ਦੇਰ ਬਾਅਦ ਮੈਂ ਘਰ ਵਿੱਚ ਆਇਆ ਤਾਂ ਮੈਂ ਆਪਣੀ ਮਾਂ ਵੱਲ ਦੇਖਿਆ, ਸੋਚਿਆ ਕਿ ਕਿਤੇ ਮੈਨੂੰ ਵੇਖਣ ਵਿੱਚ ਕੋਈ ਗਲਤੀ ਤਾਂ ਨਹੀਂ ਹੋ ਗਈ।
ਪਤਾ ਨਹੀਂ ਮੈਂ ਇਹ ਸਭ ਕਿਉਂ ਕੀਤਾ, ਕਿਉਂਕਿ ਉਹ ਮੇਰੀ ਮਾਂ ਹੈ। ਪਰ ਹੁਣ ਮੈਂ ਆਪਣੇ ਮਨ ਅੰਦਰ ਹਰ ਵੇਲੇ ਇਹ ਸੋਚਦਾ ਰਹਿੰਦਾ ਸੀ ਕਿ ਆਖਿਰ ਇਹ ਲੋਕ ਕੀ ਕਰਦੇ ਹਨ। ਮੈਂ ਕੁਝ ਦਿਨ ਉਹਨਾਂ 'ਤੇ ਨਜ਼ਰ ਰੱਖੀ ਤੇ ਉਹਨਾਂ ਨੂੰ ਪਤਾ ਨਾ ਲੱਗਣ ਦਿੱਤਾ ਕਿ ਮੈਂ ਨਜ਼ਰ ਰੱਖ ਰਿਹਾ ਹਾਂ। ਇੱਕ ਦਿਨ ਫਿਰ ਮੈਂ ਘਰ ਵਿੱਚ ਸੀ ਤਾਂ ਉਸ ਆਦਮੀ ਦਾ ਫੋਨ ਆਇਆ। ਮੇਰੀ ਮਾਂ ਨੇ ਫੋਨ ਚੁੱਕਿਆ ਤੇ ਕਿਤੇ ਬਾਹਰ ਜਾਣ ਲੱਗੀ। ਜਦੋਂ ਮੈਂ ਮਾਂ ਨੂੰ ਪੁੱਛਿਆ ਤਾਂ ਉਸਨੇ ਕੰਮ ਦਾ ਬਹਾਨਾ ਬਣਾ ਦਿੱਤਾ। ਮੈਂ ਵੀ ਉਸਦੇ ਪਿੱਛੇ-ਪਿੱਛੇ ਚਲਾ ਗਿਆ। ਇੱਕ ਬਹੁਤ ਵੱਡਾ ਖੰਡਰ ਵਰਗਾ ਘਰ ਸੀ। ਮੇਰੀ ਮਾਂ ਦੇ ਨਾਲ ਉਹ ਦੋਵੇਂ ਆਦਮੀ ਵੀ ਸੀ। ਉਹ ਦੋਵੇਂ ਕਾਰ ਤੋਂ ਹੇਠਾਂ ਉਤਰ ਕੇ ਉਸਦੇ ਨਾਲ ਘਰ ਦੇ ਅੰਦਰ ਚਲੇ ਗਏ। ਮੈਂ ਵੀ ਉਹਨਾਂ ਦੇ ਪਿੱਛੇ-ਪਿੱਛੇ ਗਿਆ ਤੇ ਦੇਖਿਆ ਕਿ ਉਹ ਆਪਸ ਵਿੱਚ ਗੱਲਾਂ ਕਰ ਰਹੇ ਸੀ। ਉਹ ਦੋਵੇਂ ਆਦਮੀ ਕਹਿ ਰਹੇ ਸੀ, "ਯਾਰ, ਅੱਜ ਕੋਈ ਮਜ਼ਾ ਨਹੀਂ ਆ ਰਿਹਾ ਹੈ।" ਮਾਂ ਨੇ ਕਿਹਾ, "ਮਜ਼ੇ ਵੀ ਆਉਣਗੇ ਤੇ ਸ਼ਾਮ ਵੀ ਰੰਗੀਨ ਹੋਵੇਗੀ। ਪਹਿਲਾਂ ਦੱਸੋ ਕਿ ਗਾਹਕ ਨੂੰ ਮਾਲ ਵਿਖਾ ਦਿੱਤਾ ਹੈ?" ਉਸ ਆਦਮੀ ਨੇ ਕਿਹਾ, "ਮਾਲ ਤਾਂ ਵਿਖਾ ਦਿੱਤਾ ਹੈ, ਬਸ ਜੇ ਉੱਧਰੋਂ ਕੰਮ ਬਣ ਗਿਆ ਤਾਂ ਸਭ ਠੀਕ ਹੈ।" ਮਾਂ ਨੇ ਕਿਹਾ, "ਤੁਸੀਂ ਲੋਕ ਇਸ ਤਰ੍ਹਾਂ ਕੰਮ ਨੂੰ ਢਿੱਲਾ ਨਾ ਕਰੋ। ਮੈਨੂੰ ਜਲਦੀ ਕੰਮ ਕਰਨਾ ਚੰਗਾ ਲੱਗਦਾ ਹੈ। ਜਲਦੀ ਸਮਾਨ ਭੇਜ ਕੇ ਕੰਮ ਪੂਰਾ ਕਰ ਲਓ।" ਉਹ ਵਿਅਕਤੀ ਕਹਿਣ ਲੱਗਾ, "ਸਭ ਕੁਝ ਹੋ ਜਾਵੇਗਾ, ਤੁਸੀਂ ਚਿੰਤਾ ਕਿਉਂ ਕਰਦੇ ਹੋ? ਹੁਣ ਪਹਿਲਾਂ ਸਾਨੂੰ ਤਾਂ ਖੁਸ਼ ਕਰ ਦਿਓ।" ਮਾਂ ਨੇ ਝੱਟ ਮੰਨ ਲਿਆ ਤੇ ਉਹਨਾਂ ਵਾਂਗ ਉਹਨਾਂ ਨਾਲ ਰਹਿਣ ਲੱਗ ਪਈ। ਮੈਂ ਸਮਝ ਗਿਆ ਕਿ ਮੇਰੀ ਮਾਂ ਕੁਝ ਲੋਕਾਂ ਨਾਲ ਗਲਤ ਰਸਤੇ 'ਤੇ ਚਲੀ ਗਈ ਹੈ। ਇਹ ਉਹ ਔਰਤ ਨਹੀਂ ਹੈ ਜਿਸ ਨੂੰ ਮੈਂ ਜਾਣਦਾ ਸੀ। ਮੈਂ ਜਲਦੀ ਹੀ ਪੁਲਿਸ ਇੰਸਪੈਕਟਰ ਨੂੰ ਫੋਨ ਕਰਕੇ ਸਾਰੀ ਘਟਨਾ ਤੇ ਜਗ੍ਹਾ ਦੱਸੀ। ਜਦੋਂ ਉਹ ਉੱਥੇ ਪਹੁੰਚੇ ਤਾਂ ਮੈਨੂੰ ਪਤਾ ਲੱਗਾ ਕਿ ਇਹ ਲੋਕ ਕਿਸੇ ਖੁਫੀਆ ਤੰਤਰ ਨਾਲ ਮਿਲੇ ਹੋਏ ਹਨ ਤੇ ਇੱਥੋਂ ਗਰੀਬ ਘਰ ਦੀਆਂ ਕੁੜੀਆਂ ਨੂੰ ਚੁੱਕ ਕੇ ਬਾਹਰ ਭੇਜ ਦਿੰਦੇ ਹਨ। ਇਹ ਲੋਕ ਬਹੁਤ ਗਲਤ ਕੰਮ ਕਰ ਰਹੇ ਸੀ। ਉਹ ਪੁਲਿਸ ਵਾਲੇ ਨੇ ਕਿਹਾ, "ਤੁਸੀਂ ਬਹੁਤ ਵਧੀਆ ਕੰਮ ਕੀਤਾ ਹੈ ਬੇਟੇ, ਜਿਹੜਾ ਤੁਸੀਂ ਸਮੇਂ ਸਿਰ ਸੂਚਨਾ ਦੇ ਦਿੱਤੀ। ਤੁਹਾਨੂੰ ਪਤਾ ਨਹੀਂ, ਇਹ ਲੋਕ ਬਹੁਤ ਵੱਡੇ ਅਪਰਾਧੀ ਹਨ। ਸਾਨੂੰ ਅੱਜ ਤੱਕ ਇਹ ਪਤਾ ਨਹੀਂ ਲੱਗ ਰਿਹਾ ਸੀ ਕਿ ਇਸ ਪਿੰਡ ਵਿੱਚ ਇਹ ਸਭ ਕੌਣ ਕਰ ਰਿਹਾ ਹੈ। ਜੇ ਤੁਸੀਂ ਸਾਡਾ ਸਾਥ ਨਾ ਦਿੱਤਾ ਹੁੰਦਾ ਤਾਂ ਸਾਨੂੰ ਕਦੇ ਪਤਾ ਹੀ ਨਹੀਂ ਲੱਗਣਾ ਸੀ ਕਿ ਇੰਨੇ ਵੱਡੇ ਲੋਕ ਸ਼ਾਮਲ ਹਨ। ਇੰਸਪੈਕਟਰ ਨੇ ਸਭ ਨੂੰ ਫੜ ਲਿਆ। ਮਾਂ ਦੀਆਂ ਅੱਖਾਂ ਹੇਠਾਂ ਸੀ ਤੇ ਮੈਂ ਉਸ ਤੋਂ ਕੁਝ ਪੁੱਛ ਵੀ ਨਹੀਂ ਸਕਦਾ ਸੀ, ਕਿਉਂਕਿ ਉਸਨੇ ਮੇਰੇ ਨਾਲ ਅੱਖਾਂ ਹੀ ਨਹੀਂ ਮਿਲਾਈਆਂ ਸੀ। ਉਹ ਅਪਰਾਧੀਆਂ ਨਾਲ ਮਿਲੀ ਹੋਈ ਸੀ ਤੇ ਉਹਨਾਂ ਦਾ ਸਾਥ ਵੀ ਦੇ ਰਹੀ ਸੀ। ਜੋ ਕੁਝ ਵੀ ਹੋਇਆ, ਜਿਸ ਨੇ ਜੋ ਵੀ ਕੀਤਾ, ਉਹਨਾਂ ਨੂੰ ਸਜ਼ਾ ਤਾਂ ਮਿਲੀ ਹੈ। ਹੁਣ ਮੈਨੂੰ ਕਿਸੇ ਤਰ੍ਹਾਂ ਦਾ ਦੁੱਖ ਨਹੀਂ ਹੈ, ਕਿਉਂਕਿ ਮੈਂ ਸਾਰੀ ਸੱਚਾਈ ਆਪਣੀਆਂ ਅੱਖਾਂ ਨਾਲ ਵੇਖੀ ਸੀ ਕਿ ਮੇਰੀ ਮਾਂ ਕਿੰਨਾ ਵੱਡਾ ਪਾਪ ਕਰ ਰਹੀ ਸੀ, ਜਿਸ ਦੀ ਸਜ਼ਾ ਇੱਕ ਦਿਨ ਤਾਂ ਮਿਲਣੀ ਹੀ ਸੀ। ਦੋਸਤੋ, ਕਹਾਣੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ।